ਮੈਂ ਕਰਮਜੀਤ ਕੌਰ ਚਹਿਲ, Chahal Collection Mansa. ਮੇਰੇ ਵੱਲੋਂ ਸਾਰੇ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਮੈਂ ਸਾਰੀ ਸ਼ਾਪ ਦੇ ਕੱਪੜੇ ਬਾਰੇ ਦੱਸੂੰਗੀ ਵੀ ਆਪਣੇ ਕੋਲੇ ਕੀ ਕੀ ਹੁੰਦਾ, ਕੀ ਕੀ ਹੁਣ ਆ ਚੁੱਕਿਆ ਹੈ। ਗਰਮੀ ਵਾਲੀ ਵੈਰਾਈਟੀ ਥੋੜੀ ਘੱਟ ਹੋ ਚੁੱਕੀ ਹੈ, ਸਰਦੀ ਵਾਲੀ ਵੈਰਾਈਟੀ ਜਿਹੜੀ ਉਹ ਸਟਾਰਟਿੰਗ ਹੋ ਚੁੱਕੀ ਹੈ। ਸ਼ਾਪ ਦਾ ਐਡਰੈਸ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਮੈਂ ਅੱਜ ਵੀ ਦੱਸਣ ਲੱਗੀ ਹਾਂ। ਚੰਦ ਚਹਿਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਉਸੇ ਪਾਸੇ ਛੋਟੀ ਕੰਧ ਹੈ, ਛੋਟੀ ਕੰਧ ਦੇ ਬਿਲਕੁਲ ਨਾਲ ਗਲੀ ਹੈ, ਇੱਕ ਜਾਂ ਅੱਧੇ ਮਿੰਟ ਦਾ ਹੀ ਰਸਤਾ ਹੈ। ਬੱਸ ਜਦੋਂ ਤਿੰਨ ਕੋਨੀ ਵਾਲੀ ਸਾਈਡ ਤੋਂ ਆਉਂਦੀ ਹੈ ਜਾਂ ਫਿਰ ਤੁਸੀਂ ਆਪਣੇ ਵਹੀਕਲ ਤੇ ਆਉਂਦੇ ਹੋ, ਤਾਂ ਤਿੰਨ ਕੋਨੀ ਵਾਲੀ ਸਾਈਡ ਤੋਂ ਤੁਸੀਂ ਬੱਸ ਅੱਡਾ ਕ੍ਰੋਸ ਨਹੀਂ ਕਰਨਾ। ਬੱਸ ਅੱਡੇ ਤੋਂ ਪਹਿਲਾਂ ਹੀ ਕੰਧ ਹੈ, ਜਿਹੜੀ ਕੰਧ ਦੇ ਨਾਲ ਨਾਲ ਗਲੀ ਹੈ, ਉਹਦੇ ਵਿੱਚ ਤੁਸੀਂ ਆ ਜਾਣਾ। ਗਲੀ 'ਚ ਬਸ ਇੱਕ ਜਾਂ ਅੱਧੇ ਮਿੰਟ ਦਾ ਹੀ ਰਸਤਾ ਹੈ ਤੇ ਉੱਪਰ ਸਕਰੀਨ ਤੇ ਆਪਣਾ ਨੰਬਰ ਚੱਲਦਾ ਹੁੰਦਾ, ਉਹ ਤੋਂ ਤੁਸੀਂ ਕਾਲ ਵੀ ਕਰ ਸਕਦੇ ਹੋ। ਤੇ ਆਪਣੇ ਕੋਲੇ ਜਿਹੜੀ ਸ਼ਾਲ ਤੇ ਸ਼ਾਲ, ਆਪਾਂ ਕੁਛ ਸ਼ਾਲ ਤੁਹਾਨੂੰ ਦਿਖਾਉਣ ਲੱਗੇ ਆ। ਇਹ ਆਪਣੇ ਕੋਲੇ ਸ਼ਾਲ ਆ ਗਏ, ਇਹਨਾਂ ਦਾ ਸਾਈਜ਼ ਬਹੁਤ ਖੁੱਲ੍ਹਾ ਹੈ, ਗ੍ਰੇ ਕਲਰ 'ਚ ਆ ਗਿਆ। ਇਹ ਸਟਾਲ ਆ ਗਏ, ਹੋਰ ਪਲੇਨ ਕਲਰ 'ਚ ਵੀ ਆਪਣੇ ਕੋਲੇ ਹੈਗੇ ਨੇ ਸਟਾਲ। ਇਹ ਮੇਰੇ ਖਿਆਲ 220 ਰੁਪਏ ਦੀ ਰੇਂਜ 'ਚ ਹੈਗਾ। ਤੇ ਇਹ ਆ ਗਿਆ ਆਪਣੇ ਕੋਲੇ ਪਲੇਨ ਸਟਾਲ, ਇਹ ਵੀ ਸਾਰੇ ਸਟਾਲ ਨੇਗੇ। ਇਹ ਆ ਗਏ ਵੈਲਵਟ ਦੇ ਕੱਟ ਪੀਸ, ਇਹ 9000 ਵਾਲੀ ਵੈਲਵਟ ਹੈਗੀ, ਸੁਪੀਰੀਅਰ ਕੁਆਲਿਟੀ ਹੈ ਇਹ। ਕਲਰ ਇਹ 'ਚ black, cherry, blue, military shade, ਕਾਫੀ ਸਾਰੇ ਕਲਰ ਇਹਦੇ ਵਿੱਚ ਹੈਗੇ ਨੇ। ਆਜੋ ਇੱਧਰਲੀ ਸਾਈਡ ਤੁਹਾਨੂੰ। ਇਹ ਆ ਗਿਆ ਆਪਣੇ ਕੋਲੇ ਜਾਰਜਟ, ਜਿਹੜੀ ਆਪਣੇ ਕੋਲੇ ਹਰ ਟਾਈਮ ਚੱਲਦੀ ਰਹਿੰਦੀ ਹੈ। ਪ੍ਰਿੰਟ ਇਹਦੇ ਆਉਂਦੇ ਜਾਂਦੇ ਰਹਿੰਦੇ ਨੇ, ਕੋਈ ਪ੍ਰਿੰਟ ਆ ਗਿਆ, ਕੋਈ ਚਲਾ ਗਿਆ। ਇਹ 250 ਰੁਪਏ ਦੀ ਰੇਂਜ 'ਚ ਨੇਗੇ ਜਿਹੜੇ ਜਾਰਜਟ ਵਾਲੇ ਨੇ। ਚੰਦੇਰੀ ਦੇ ਵੀ ਕਾਫੀ ਸਾਰੇ ਪ੍ਰਿੰਟ ਨੇਗੇ, ਇਹ 300 ਰੁਪਏ ਦੀ ਰੇਂਜ 'ਚ ਹੈ ਚੰਦੇਰੀ। ਹੋਰ ਪ੍ਰਿੰਟ ਵੀ ਹੈਗੇ ਨੇ ਇਹਦੇ 'ਚ, ਜਿਵੇਂ ਇਹ ਆ ਗਿਆ ਕਾਟਨ ਟਾਈਪ ਹੈ, ਇਹ ਵੀ 300 ਰੁਪਏ ਦੀ ਰੇਂਜ 'ਚ, ਇਹ 250 ਦੀ ਰੇਂਜ 'ਚ। ਤੇ ਇਹ ਆਪਣੇ ਕੋਲੇ ਆ ਗਈ ਕਾਟਨ। ਕਾਟਨ ਥੋੜੀ ਨਾਲ ਨਾਲ ਚਲਾਵਾਂਗੇ ਅਸੀਂ, ਪਰ ਹੋਰ ਜ਼ਿਆਦਾ ਕਾਟਨ ਆਪਾਂ ਗਡਾਊਨ ਚੋਂ ਨਹੀਂ ਕੱਢਦੇ। ਤੇ ਜਿਹੜੀ ਕਾਟਨ ਆਪਣੇ ਕੋਲ ਇੱਥੇ ਲੱਗੀ ਹੋਈ ਹੈ, ਉਹ ਇਵੇਂ ਨਾਲ ਨਾਲ ਚੱਲਦੀ ਰਹੂਗੀ। ਇਹ ਆ ਗਏ ਜੀ ਫਿਓਨਾ, ਇਹ 200 ਰੁਪਏ ਦੀ ਰੇਂਜ 'ਚ ਹੈ ਸੂਟ। ਇਹਦੇ 'ਚ ਵੀ ਕਾਫੀ ਸਾਰੇ ਪ੍ਰਿੰਟ ਮਿਲ ਜਾਣੇ ਆ ਤੁਹਾਨੂੰ।
ਇਸ ਤੋਂ ਇਲਾਵਾ ਇਹ ਸਰਦੀ ਵਾਲਾ ਆ ਗਿਆ ਆਪਣੇ ਕੋਲੇ, ਵੇਟ ਵਾਲਾ ਆਉਂਦਾ ਰਹਿੰਦਾ ਸਰਦੀ ਵਾਲਾ, 450 ਰੁਪਏ ਦੀ ਰੇਂਜ 'ਚ ਹੈ। ਇਹ ਵੀ ਸਰਦੀਆਂ ਵਾਲਾ ਵੇਟ ਵਾਲਾ, ਆਲ ਓਵਰ ਲਓਗੇ ਤਾਂ 450 ਰੁਪਏ ਦੀ ਰੇਂਜ ਹੋਊਗੀ ਇਹਦੀ, ਮੈਚਿੰਗ ਕਰਕੇ ਲਓਗੇ ਤਾਂ 500 ਰੁਪਇਆ। ਤੇ ਇਹ ਆ ਗਿਆ ਜੀ 350 ਰੁਪਏ ਦੀ ਰੇਂਜ 'ਚ, ਇਹ ਵੀ ਸਰਦੀਆਂ ਵਾਲਾ ਹੈ। ਇਹ ਵੀ ਆਪਣੇ ਕੋਲੇ ਸਾਰੇ ਸਰਦੀਆਂ ਵਾਲੇ ਸੂਟ ਲੱਗੇ ਹੋਏ ਨੇ। ਸ਼ਾਰਟ ਵੀਡੀਓ ਇਹਦੀ ਪੈਂਦੀ ਰਹਿੰਦੀ ਹੈ ਤੇ ਪੈਂਦੀ ਵੀ ਰਹੂਗੀ। ਇਹਨਾਂ ਤੁਹਾਨੂੰ ਮੈਚਿੰਗ ਵੀ ਮਿਲ ਜਾਣੇ ਆ। ਇਹ ਕਾਫੀ ਪ੍ਰਿੰਟ ਆ ਗਿਆ 450 ਰੁਪਏ ਦੀ ਰੇਂਜ 'ਚ, ਇਹਦੇ ਵਿੱਚ ਵੀ ਕਾਫੀ ਸਾਰੇ ਪ੍ਰਿੰਟ ਨੇਗੇ। ਇਹ ਆ ਗਿਆ ਜੀ ਪਸ਼ਮੀਨਾ ਪਲੇਨ, ਇਹ ਚੈੱਕਮੇਟ ਪਸ਼ਮੀਨਾ ਆ ਗਿਆ, ਕਲਰ ਇਹ 'ਚ ਸਾਰੇ ਹੈਗੇ ਨੇ। ਤੇ ਇਹ ਵੀ ਆਪਣੇ ਕੋਲੇ ਅਲਪਾਈਨ ਆ ਗਈ, ਇਹ ਮੈਚਿੰਗ ਕਰੇ ਹੋਏ ਨੇ, ਇਹ ਮੈਚਿੰਗ ਦੇ ਵਿੱਚ ਆ ਗਏ। ਇਹ ਆ ਗਿਆ ਜੀ ਕੁੜਤਾ ਪਜਾਮਾ, ਇਹ ਵਾਈਟ ਕੱਪੜਾ ਆ ਗਿਆ ਆਪਣੇ ਕੋਲੇ, ਵੇਟ ਵਾਲਾ ਵੀ ਹੁੰਦਾ ਤੇ ਚਿਕਨ ਵੀ ਹੁੰਦੀ ਹੈ ਵਾਈਟ ਦੇ ਵਿੱਚ। ਮਸਲੀਨ ਆ ਗਈ 70 ਰੁਪਏ ਮੀਟਰ, ਮਸਲੀਨ ਦਾ ਕੱਪੜਾ ਜਿਹੜਾ ਇਹ ਬਹੁਤ ਵਧੀਆ ਹੈਗਾ, 350 ਰੁਪਏ ਦਾ 5 ਮੀਟਰ। ਇਹ ਆ ਗਈ ਜੀ ਕਟਰਾਈਜ਼, ਕਟਰਾਈ ਦੇ ਵਿੱਚ ਘੱਟੋ ਘੱਟ ਆਪਣੇ ਕੋਲੇ 25 ਕਲਰ ਆ ਚੁੱਕੇ ਨੇ। ਇਹ ਆ ਗਿਆ ਜੀ red colour, blue, dark sky, light lavender. ਤੇ ਕਟਰਾਈ ਦੇ ਵਿੱਚ ਆਪਣੇ ਕੋਲੇ ਕਮ ਸੇ ਕਮ 25 ਕਲਰ ਨੇ। ਇਹ ਆ ਗਿਆ ਜੀ ਕੁੜਤਾ ਪਜਾਮਾ 400 ਰੁਪਏ ਦੀ ਰੇਂਜ 'ਚ, ਸ਼ਿਮਰ ਪਸ਼ਮੀਨਾ। ਸ਼ਾਰਟ ਵੀਡੀਓ ਇਹਦੀਆਂ ਪੈਂਦੀਆਂ ਵੀ ਰਹਿੰਦੀਆਂ ਨੇ ਤੇ ਅੱਗੇ ਪਾਉਂਦੇ ਵੀ ਰਵਾਂਗੇ, ਮੈਚਿੰਗ ਵੀ ਮਿਲ ਜਾਂਦਾ। ਇੱਕ ਇਹਦਾ ਰੇਟ ਰਹੂਗਾ 1050 ਰੁਪਏ। ਜੇਕਰ ਤੁਸੀਂ ਇਹਦੇ ਨਾਲ ਮੈਚਿੰਗ ਕਰਕੇ ਲਓਗੇ ਪਲੇਨ ਨਾਲ ਤਾਂ ਇਹ 800 ਰੁਪਏ ਦੀ ਰੇਂਜ 'ਚ ਹੁੰਦਾ। ਇਹ ਆ ਗਿਆ ਜੀ ਸਿਲਕੀ, ਇਹਦੇ ਵਿੱਚ ਵੀ ਬਹੁਤ ਸਾਰੇ ਕਲਰ ਨੇ। ਇਹ ਵੀ ਸਾਰੇ ਆਪਣੇ ਕੋਲੇ ਸਿਲਕੀ ਲੱਗੇ ਹੋਏ ਨੇ ਥਾਨਾਂ 'ਚ। ਇਹ ਵਿਦ dupatta suit ਆ ਗਏ। ਇਹ ਆ ਗਈਆਂ ਜੀ ਸ਼ਰਟਾਂ ਵੈਲਵਟ ਦੀਆਂ, ਸ਼ਨੀਲ ਦੀਆਂ ਸ਼ਰਟਾਂ।
ਇਹ ਵੱਡੇ ਪੰਨੇ ਦੀ ਸ਼ਰਟ ਹੈ, ਇਹਦਾ ਰੇਟ ਰਹੂਗਾ 550 ਰੁਪਇਆ। ਕਲਰ ਇਹ 'ਚ 7-8 ਹੈਗੇ ਨੇ। ਇਸ ਤੋਂ ਇਲਾਵਾ ਵੈਲਵਟ ਦੀ ਪਹਿਲਾਂ ਵੀ ਵੀਡੀਓ ਪੈ ਚੁੱਕੀ ਹੈ। ਇਹ ਸਟਾਲ ਨਾਲ ਨੇ, ਇਹ ਵੀ ਸਟਾਲ ਸੂਟ ਹੈ 850 ਰੁਪਏ ਦੀ ਰੇਂਜ 'ਚ, ਤੇ ਇੱਕ ਇਹਦੇ 'ਚ ਕੰਟਰਾਸਟ ਨਾਲ ਹੈ। ਇਹ ਜਿਹੜਾ ਇਹ ਕੰਟਰਾਸਟ ਨਾਲ ਰਹੂਗਾ, ਲਾਈਟ ਦਾ ਸਟਾਲ ਹੋਊਗਾ। ਇਹ 950 ਰੁਪਏ ਦੀ ਰੇਂਜ 'ਚ ਹੈ। ਇਹ ਵੀ ਵਰਕ ਵਾਲੇ ਸੂਟ ਦੁਪੱਟਾ ਆ ਗਏ। ਵੈਲਵਟ ਆ ਗਈ ਪਲੇਨ ਥਾਨਾਂ 'ਚ, ਇਹਦੇ 'ਚ ਹੈਗੇ ਨੇ ਘੱਟੋ ਘੱਟ 20 ਕਲਰ। ਇਹ ਆ ਗਿਆ ਜੀ ਆਪਣੇ ਕੋਲੇ ਬੁਟੀਕ ਪੀਸ, ਜਿਹਦੀ ਮੈਂ ਅਲੱਗ ਤੋਂ ਵੀਡੀਓ ਬਣਾਉਂਗੀ, ਤੁਸੀਂ ਆਪਣੀ ਮਰਜ਼ੀ ਨਾਲ ਨਾ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਆਪਣੇ ਕੋਲ ਡੇਲੀ ਵਰਕ ਹੁੰਦੇ ਨੇ ਸੂਟ ਜਿਹੜੇ ਨੇ ਹੈਗੇ, ਜਾਰਜਟ ਤੇ ਨੇ। ਤੁਸੀਂ ਆਪਣੀ ਮਰਜ਼ੀ ਨਾਲ ਹੋਰ ਕਿਸੇ ਕੱਪੜੇ ਤੇ ਵੀ ਕਰਵਾ ਸਕਦੇ ਹੋ। ਕੁਝ ਸਾਡੇ ਕੋਲੇ ਪਸ਼ਮੀਨੇ ਤੇ ਵੀ ਹੋਏ ਹੋਏ ਨੇ, ਉਹ ਅਸੀਂ ਤੁਹਾਡੇ ਅਕੋਰਡਿੰਗ ਵੀ ਕਰ ਸਕਦੇ ਹਾਂ। ਜਿਵੇਂ ਇਹ ਪਲੇਨ ਆ ਗਏ, ਸ਼ਿਮਰ ਦੁਪੱਟੇ ਆ ਗਏ ਵਾਈਟ, ਮਸਲੀਨ, ਪਿਓਰ ਚਨੂਨ, ਸਾਰੇ ਤਰ੍ਹਾਂ ਦੇ ਦੁਪੱਟੇ ਹੁੰਦੇ ਨੇ, ਸ਼ਿਮਰ, ਜੂਟ, ਬੈਂਬਰ। ਰੇਟ ਲਿਸਟ ਉਸੇ ਦੁਪੱਟਿਆਂ ਦੀ ਲੱਗੀ ਹੋਈ ਹੈ, ਆਪਾਂ ਤੁਹਾਨੂੰ ਉਹ ਰੇਟ ਲਿਸਟ ਦਿਖਾ ਦਾਂਗੇ। ਤੇ ਪੀਸ ਆਪਣੇ ਕੋਲੇ ਸਰਦੀਆਂ ਵਾਲੇ ਵੀ ਹੁਣ ਆ ਚੁੱਕੇ ਨੇ ਕਿ ਬਸ ਥੋੜ੍ਹੇ ਦਿਨਾਂ ਤਾਈਂ ਉਹ ਵੀ ਸ਼ੋਅ ਕਰ ਦਾਂਗੇ। ਤੁਸੀਂ ਸਾਰੇ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ, ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।